ਸਰਦਾਰ ਹਰੀ ਸਿੰਘ ਨਲੂਏ ਦਾ ਨਾਂ ਇੰਨਾ ਚੱਲਦਾ ਸੀ ਪਿਆਰਿਓ, ਪਠਾਨਣਾਂ ਆਪਣੇ ਬੱਚਿਆਂ ਦਾ ਜਦੋਂ ਚੁੱਪ ਕਰਾਉਣਾ ਨਾ ਆਪਣੇ ਬੱਚਿਆਂ ਨੂੰ, ਜਦੋਂ ਆਪਣੇ ਬੱਚਿਆਂ ਨੂੰ ਚੁੱਪ ਕਰਾਉਣਾ, ਪਠਾਨਣਾਂ ਨੇ ਕਹਿਣਾ, ਪੁੱਤਰਾ ਸੌਂ ਜਾ, ਨਲੂਆ ਆ ਜਾਏਗਾ। ਤੇ ਬੱਚਾ ਮੁੜ ਕੇ ਸਿਰ ਨਹੀਂ ਚੁੱਕਦਾ ਸੀ। ਇੰਨੀ ਦਹਿਸ਼ਤ ਸੀ, ਇੰਨਾ ਡਰ ਸੀ ਹਰੀ ਸਿੰਘ ਨਲੂਏ ਦਾ। ਮੁੜ ਕੇ ਬੱਚਾ ਅੱਖ ਨਹੀਂ ਖੋਲ੍ਹਦਾ ਸੀ, ਸੌਂ ਜਾਂਦਾ ਸੀ ਡਰਦਾ ਮਾਰਾ। ਤੇ ਸਾਡੇ ਵਾਲੀਆਂ ਮਾਵਾਂ, ਤੇ ਅਸੀਂ ਕੀ ਕਹਿੰਦੇ ਆ? ਸੌਂ ਜਾ, ਬਾਊ ਆ ਜਾਏਗੀ। ਹੁਣ ਬੱਚੇ ਨੂੰ ਕੀ ਪਤਾ ਬਾਊ ਕੀ ਹੈ। ਸੌਂ ਜਾ, ਭੂਤ ਆ ਜਾਏਗੀ, ਸੌਂ ਜਾ, ਮਾਣੋ ਆ ਜਾਏਗੀ, ਸੌਂ ਜਾ, ਡੌਗੀ ਆ ਜਾਏਗਾ। ਅਸੀਂ ਤਰ੍ਹਾਂ ਤਰ੍ਹਾਂ ਦੇ ਨਾਮ ਲੈ ਕੇ ਆਪਣੇ ਬੱਚੇ ਨੂੰ ਡਰਾਉਂਦੇ ਹਾਂ, ਧਮਕਾਉਂਦੇ ਹਾਂ, ਸੁਲਾਉਂਦੇ ਹਾਂ, ਤੇ ਮਾਫ ਕਰਿਓ, ਫਿਰ ਵੱਡਾ ਹੋ ਕੇ ਵੀ ਡਰੀ ਜਾਂਦਾ ਹੈ। ਆਖੋ ਸਤਨਾਮ। ਜੇ ਰਾਤ ਨੂੰ ਕੁੱਤਾ ਰੋਣ ਲੱਗ ਗਿਆ ਤੇ ਫਿਰ ਡਰ ਗਿਆ, ਚੁੱਪ ਕਰਾਉਣ ਵਾਸਤੇ ਭੱਜਦਾ ਹੈ। ਕੁੱਤਾ ਰੋਵੇ, ਦੁਨੀਆ ਚੁੱਪ ਕਰਾਉਂਦੀ ਹੈ, ਤੇ ਜੇ ਨਾਲ ਦਾ ਗਵਾਂਢੀ ਰੋਂਦਾ ਹੋਵੇ, ਦੁਖੀ ਬੰਦਾ ਰੋਂਦਾ ਹੋਵੇ, ਤੇ ਬੰਦਾ ਖੁਸ਼ ਹੁੰਦਾ ਵੀ ਅੱਜ ਜਾੜ ਥੱਲੇ ਆਇਆ ਹੈ, ਅੱਜ ਆਇਆ ਨਾ ਸਵਾਦ। ਕਿਵੇਂ ਧਾਹਾਂ ਮਾਰਦਾ ਹੈ, ਕਿਵੇਂ ਰੋਂਦਾ ਹੈ, ਕਿਵੇਂ ਕਿਲਕਾਰੀਆਂ ਮਾਰਦਾ ਹੈ। ਜੇ ਸਫ਼ਰ ਤੇ ਚੱਲਿਆ, ਰਸਤੇ ਦੇ ਵਿੱਚ ਬਿੱਲੀ ਟੱਕਰ ਗਈ, ਅੱਗੋਂ ਦੀ ਲੰਘ ਗਈ, ਓਹੋ, ਅਪਸ਼ਗਨ ਹੋ ਗਿਆ, ਡਰ ਗਿਆ ਹੈ। ਡਰਦਾ ਹੈ। ਕਿਉਂ ਡਰਦਾ ਹੈ? ਸਾਡੇ ਦਿਮਾਗ ਦੇ ਵਿੱਚ ਸਾਡੀਆਂ ਮਾਵਾਂ ਨੇ ਭਰੀ ਆ ਕੁਝ ਦਿੱਤਾ ਹੈ।